ਦੇਸ਼ ਵਿੱਚ ਇਸ ਵੇਲੇ ਜਦੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਹੈ ਅਤੇ ਵੱਖ-ਵੱਖ ਉਮੀਦਵਾਰ ਆਪੋ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ, ਤਾਂ ਠੀਕ ਇਸੇ ਸਮੇਂ ਦੌਰਾਨ ਦੱਖਣ ਭਾਰਤ ਵਿੱਚੋਂ ਇੱਕ ਅਜਿਹਾ ਮਾਮਲਾ ਵੀ ਸਾਹਮਣੇ ਆਇਆ ਜੋ ਬਹੁਤ ਹੈਰਾਨ ਕਰਨ ਵਾਲਾ ਵੀ ਹੈ ਅਤੇ ਸ਼ਰਮਸਾਰ ਕਰਨ ਵਾਲਾ ਵੀ ਹੈ, ਪਰ ਇਸ ਉੱਤੇ ਮੀਡੀਆ ਵਿੱਚ ਜ਼ਿਆਦਾ ਚਰਚਾ ਨਹੀਂ ਹੋ ਰਹੀ। ਦਰਅਸਲ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਦੇ ਪੋਤੇ ਅਤੇ ਜਨਤਾ ਦਲ ਸੈਕੂਲਰ ਦੇ ਮੈਂਬਰ ਪਾਰਲੀਮੈਂਟ ਪ੍ਰਜਵਲ ਰੇਵੰਨਾ ਉੱਤੇ ਕਈ ਔਰਤਾਂ ਦੇ ਸਰੀਰਕ ਸ਼ੋਸ਼ਣ ਦੇ ਦੋਸ਼ ਲੱਗੇ ਨੇ ਅਤੇ ਇਹਨਾਂ ਦੋਸ਼ਾਂ ਨੇ ਆਮ ਚੋਣਾਂ ਦੇ ਦਰਮਿਆਨ ਸਿਆਸੀ ਤੂਫਾਨ ਖੜ੍ਹਾ ਕਰ ਦਿੱਤਾ ਹੈ। ਇਹ ਬਹੁਤ ਵੱਡਾ ਇੱਕ ਮਾਮਲਾ ਸਾਹਮਣੇ ਆਇਆ ਜਿਸ ਦੀ ਗੂੰਜ ਦੱਖਣ ਭਾਰਤ ਵਿੱਚ, ਖਾਸ ਕਰ ਕਰਨਾਟਕਾ ਸੂਬੇ ਵਿੱਚ ਕਾਫੀ ਜ਼ਿਆਦਾ ਪਈ ਹੈ, ਪਰ ਮੁਲਕ ਪੱਧਰ ਉੱਤੇ ਅਤੇ ਇਸ ਤੋਂ ਬਾਹਰ ਜ਼ਿਆਦਾ ਲੋਕਾਂ ਨੂੰ ਇਸ ਬਾਰੇ ਨਹੀਂ ਪਤਾ। ਆਓ ਜਾਣਦੇ ਹਾਂ ਅੱਜ ਦੇ ਇਸ ਵਿਸ਼ੇਸ਼ ਵੀਡੀਓ ਵਿੱਚ ਇਸ ਵੇਲੇ ਬਹੁਤ ਜ਼ਿਆਦਾ ਗਰਮਾਏ ਹੋਏ ਇਸ ਸਰੀਰਕ ਸ਼ੋਸ਼ਣ ਸਕੈਂਡਲ ਮਾਮਲੇ ਬਾਰੇ। ਇਸ ਸਿਆਸੀ ਆਗੂ ਬਾਰੇ ਤੁਹਾਨੂੰ ਦੱਸ ਦਈਏ ਕਿ ਪ੍ਰਜਵਲ ਰੇਵੰਨਾ ਕਰਨਾਟਕਾ ਦੀ ਹਸਨ ਲੋਕ ਸਭਾ ਸੀਟ ਤੋਂ ਮੌਜੂਦਾ ਸਮੇਂ ਮੈਂਬਰ ਪਾਰਲੀਮੈਂਟ ਨੇ ਅਤੇ ਦੇਸ਼ ਦੇ ਇਤਿਹਾਸ ਵਿੱਚ ਤੀਜੇ ਸਭ ਤੋਂ ਘੱਟ ਉਮਰ ਦੇ ਮੈਂਬਰ ਪਾਰਲੀਮੈਂਟ ਵਜੋਂ ਵੀ ਦਰਜ ਨੇ। ਤੇਤੀ ਸਾਲ ਦੇ ਇਸ ਮੈਂਬਰ ਪਾਰਲੀਮੈਂਟ ਉੱਤੇ ਕਈ ਔਰਤਾਂ ਦੇ ਨਾਲ ਜਬਰ ਜਨਾਹ ਕਰਨ, ਸਰੀਰਕ ਸ਼ੋਸ਼ਣ ਕਰਨ ਅਤੇ ਇਸ ਕਾਰੇ ਦੇ ਵੀਡੀਓ ਬਣਾ ਕੇ ਰਿਕਾਰਡ ਕਰਨ ਦੇ ਇਲਜ਼ਾਮ ਵੀ ਲੱਗੇ ਨੇ। ਜ਼ਿਆਦਾ ਹੈਰਾਨੀ ਲੋਕਾਂ ਨੂੰ ਇਸ ਕਰਕੇ ਵੀ ਹੋ ਰਹੀ ਹੈ ਕਿ ਹਜ਼ਾਰਾਂ ਔਰਤਾਂ ਦੇ ਖਿਲਾਫ ਇਹ ਕਾਰਵਾਈ ਕਰਨ ਦੇ ਬਾਵਜੂਦ ਇਹ ਮਾਮਲਾ ਇੰਨੀ ਦੇਰ ਤੱਕ ਕਿਵੇਂ ਲੁਕਿਆ ਰਿਹਾ। ਦਰਅਸਲ ਭਾਰਤੀ ਜਨਤਾ ਪਾਰਟੀ ਵੱਲੋਂ ਕਰਨਾਟਕਾ ਵਿੱਚ ਜਨਤਾ ਦਲ ਸੈਕੂਲਰ ਦੇ ਨਾਲ ਗੱਠਜੋੜ ਕਰਕੇ ਲੋਕ ਸਭਾ ਚੋਣ ਲੜੀ ਜਾ ਰਹੀ ਹੈ ਅਤੇ ਉਸੇ ਜਨਤਾ ਦਲ ਸੈਕੂਲਰ ਪਾਰਟੀ ਦੇ ਮੈਂਬਰ ਪਾਰਲੀਮੈਂਟ ਪ੍ਰਜਵਲ ਰੇਵੰਨਾ ਦੇ ਕਈ ਵੀਡੀਓਜ਼ ਵਾਇਰਲ ਹੋਏ ਨੇ, ਜਿਨ੍ਹਾਂ ਵਿੱਚੋਂ ਔਰਤਾਂ ਦਾ ਸਰੀਰਕ ਸ਼ੋਸ਼ਣ ਕਰਦੇ ਹੋਏ ਵਿਖਾਈ ਦਿੰਦੇ ਨੇ ਅਤੇ ਇਹਨਾਂ ਸਾਰੇ ਵੀਡੀਓਜ਼ ਦੀ ਗਿਣਤੀ ਤਿੰਨ ਹਜ਼ਾਰ ਦੇ ਆਸ-ਪਾਸ ਬਣ ਜਾਂਦੀ ਹੈ। ਪਿਛਲੇ ਦਿਨੀ ਕਰਨਾਟਕਾ ਸੂਬੇ ਵਿੱਚ ਬਹੁਤ ਵੱਡੇ ਪੱਧਰ ਉੱਤੇ ਜਨਤਕ ਥਾਵਾਂ ਉੱਤੇ ਕਈ ਪੈਨ ਡਰਾਈਵ ਵੇਖੀਆਂ ਗਈਆਂ। ਇਹਨਾਂ ਪੈਨ ਡਰਾਈਵ ਨੂੰ ਜਦੋਂ ਲੋਕਾਂ ਨੇ ਚਲਾ ਕੇ ਵੇਖਿਆ ਤਾਂ ਉਹਨਾਂ ਵਿੱਚ ਪ੍ਰਜਵਲ ਰੇਵੰਨਾ ਦੇ ਵੀਡੀਓਜ਼ ਮੌਜੂਦ ਸਨ। ਪ੍ਰਜਵਲ ਰੇਵੰਨਾ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਐਚ ਡੀ ਦੇਵੇਗੌੜਾ ਦੇ ਪੋਤੇ ਅਤੇ ਐਚ ਡੀ ਰੇਵੰਨਾ ਦੇ ਪੁੱਤਰ ਨੇ, ਜੋ ਕਿ ਕਰਨਾਟਕਾ ਦੀ ਸਿਆਸਤ ਵਿੱਚ ਇੱਕ ਜਾਣਿਆ ਪਛਾਣਿਆ ਨਾਂ ਨੇ। ਇਹਨਾਂ ਵੀਡੀਓ ਕਲਿੱਪਾਂ ਵਿੱਚ ਜਿਨ੍ਹਾਂ ਪੀੜਤਾਂ ਦੀ ਪਛਾਣ ਹੋਈ ਹੈ, ਉਹਨਾਂ ਨੂੰ ਅੱਗੇ ਆ ਕੇ ਸ਼ਿਕਾਇਤ ਦਰਜ ਕਰਵਾਉਣ ਲਈ ਸਹਿਮਤ ਕਰਾਉਣਾ ਕੋਈ ਸੌਖਾ ਕੰਮ ਨਹੀਂ ਹੈ।
ਮਿਲੀ ਜਾਣਕਾਰੀ ਮੁਤਾਬਕ ਕਥਿਤ ਤੌਰ ਉੱਤੇ ਸਰੀਰਕ ਸ਼ੋਸ਼ਣ ਦਾ ਸ਼ਿਕਾਰ ਹੋਈਆਂ ਔਰਤਾਂ ਪਿਛਲੇ ਲਗਭਗ ਦਸ ਦਿਨਾਂ ਵਿੱਚ ਹਾਸਨ ਜ਼ਿਲ੍ਹੇ ਵਿਚਲੇ ਆਪਣੇ ਘਰ-ਬਾਰ ਛੱਡ ਕੇ ਕਿਸੇ ਹੋਰ ਥਾਂ ਚਲੀਆਂ ਗਈਆਂ ਨੇ ਅਤੇ ਇਹ ਜ਼ਿਲ੍ਹਾ ਦੇਵੇਗੌੜਾ ਪਰਿਵਾਰ ਦਾ ਗੜ੍ਹ ਮੰਨਿਆ ਜਾਂਦਾ ਹੈ। ਸ਼ਨਾਖਤ ਦਾ ਖੁਲਾਸਾ ਹੋਣ ਕਾਰਨ ਪੀੜਤ ਔਰਤਾਂ ਜ਼ਾਹਿਰਾ ਤੌਰ ਤੇ ਸਮਾਜਿਕ ਦਾਗ ਤੇ ਬਦਨਾਮੀ ਤੋਂ ਡਰਦੀਆਂ ਘਰ ਛੱਡ ਰਹੀਆਂ ਨੇ। ਐਚ ਡੀ ਰੇਵੰਨਾ ਉੱਤੇ ਵੀ ਔਰਤ ਨੂੰ ਅਗਵਾ ਕਰਨ ਦਾ ਦੋਸ਼ ਹੈ ਅਤੇ ਉਸ ਮਹਿਲਾ ਨੂੰ ਕਥਿਤ ਤੌਰ ਉੱਤੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਕੋਲ ਪਹੁੰਚਣ ਤੋਂ ਰੋਕਣ ਦੇ ਵੀ ਇਲਜ਼ਾਮ ਉਹਨਾਂ ਉੱਤੇ ਲੱਗੇ ਨੇ। ਯਾਨੀ ਕਿ ਪ੍ਰਜਵਲ ਰੇਵੰਨਾ ਅਤੇ ਉਹਨਾਂ ਦੇ ਪਿਤਾ ਐਚ ਡੀ ਰੇਵੰਨਾ ਦੋਵੇਂ ਇਸ ਮਾਮਲੇ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ। ਇਸ ਦਰਮਿਆਨ ਜ਼ਿਆਦਾ ਹੈਰਾਨੀ ਬਹੁਤ ਲੋਕਾਂ ਨੂੰ ਉਸ ਵੇਲੇ ਵੀ ਹੋਈ ਜਦੋਂ ਇੰਨਾ ਵੱਡਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਪ੍ਰਮੁੱਖ ਤੌਰ ਉੱਤੇ ਵਿਵਾਦਾਂ ਵਿੱਚ ਘਿਰੇ ਮੈਂਬਰ ਪਾਰਲੀਮੈਂਟ ਪ੍ਰਜਵਲ ਰੇਵੰਨਾ ਬੜੀ ਆਸਾਨੀ ਨਾਲ ਦੇਸ਼ ਛੱਡ ਕੇ ਯੂਰਪੀ ਦੇਸ਼ ਜਰਮਨੀ ਪਹੁੰਚਣ ਵਿੱਚ ਕਾਮਯਾਬ ਹੋਏ। ਹਾਲਾਂਕਿ ਇਸ ਤੋਂ ਕੁਝ ਦਿਨ ਬਾਅਦ ਪ੍ਰਜਵਲ ਰੇਵੰਨਾ ਦਾ ਸੋਸ਼ਲ ਮੀਡੀਆ ਜ਼ਰੀਏ ਇਹ ਬਿਆਨ ਵੀ ਸਾਹਮਣੇ ਆਇਆ, ਜਿਸ ਵਿੱਚ ਉਹਨਾਂ ਕਿਹਾ ਕਿ ਉਹ ਦੇਸ਼ ਛੱਡ ਕੇ ਭੱਜੇ ਨਹੀਂ, ਬਲਕਿ ਕਿਸੇ ਜ਼ਰੂਰੀ ਕੰਮ ਲਈ ਬਾਹਰ ਆਏ ਨੇ ਅਤੇ ਵਾਪਸ ਆਉਣਗੇ। ਇਸ ਦਰਮਿਆਨ ਕਰਨਾਟਕਾ ਦੀ ਸਰਕਾਰ ਉੱਤੇ ਵੀ ਇਹ ਇਲਜ਼ਾਮ ਲੱਗੇ ਕਿ ਉਸ ਨੇ ਇਸ ਮੈਂਬਰ ਪਾਰਲੀਮੈਂਟ ਨੂੰ ਬਾਹਰ ਭੱਜਣ ਲੱਗਿਆਂ ਜ਼ਰੂਰੀ ਚੌਕਸੀ ਨਹੀਂ ਵਿਖਾਈ। ਫਿਲਹਾਲ ਫਰਾਰ ਮੰਨੇ ਜਾ ਰਹੇ ਇਸ ਮੈਂਬਰ ਪਾਰਲੀਮੈਂਟ ਪ੍ਰਜਵਲ ਰੇਵੰਨਾ ਦੇ ਖਿਲਾਫ ਬਲੂ ਕਾਰਨਰ ਨੋਟਿਸ ਵੀ ਜਾਰੀ ਕਰਵਾਇਆ ਗਿਆ ਹੈ ਅਤੇ ਕਾਨੂੰਨੀ ਕਾਰਵਾਈ ਦੇ ਘੇਰੇ ਵਿੱਚ ਲਿਆਉਣ ਦੀ ਗੱਲ ਹੋ ਰਹੀ ਹੈ। ਵਿਰੋਧੀ ਧਿਰਾਂ ਵੱਲੋਂ ਇਸ ਮਾਮਲੇ ਸੰਬੰਧੀ ਇਹ ਗੱਲ ਵੀ ਉਠਾਈ ਜਾ ਰਹੀ ਹੈ ਕਿ ਕੇਂਦਰ ਸਰਕਾਰ ਤੇ ਪ੍ਰਧਾਨ ਮੰਤਰੀ ਇਸ ਮੁੱਦੇ ਉੱਤੇ ਜਵਾਬ ਦੇਣ, ਕਿਉਂਕਿ ਪਿਛਲੇ ਦਿਨਾਂ ਦੌਰਾਨ ਚੋਣ ਪ੍ਰਚਾਰ ਵੇਲੇ ਪ੍ਰਧਾਨ ਮੰਤਰੀ ਖੁਦ ਇਸੇ ਮੈਂਬਰ ਪਾਰਲੀਮੈਂਟ ਪ੍ਰਜਵਲ ਰੇਵੰਨਾ ਦੇ ਹੱਕ ਵਿੱਚ ਵੋਟਾਂ ਦੀ ਅਪੀਲ ਕਰਦੇ ਹੋਏ ਵਿਖਾਈ ਦਿੱਤੇ ਸਨ। ਇਸ ਮਾਮਲੇ ਵਿੱਚ ਇੱਕ ਵੱਡਾ ਸਵਾਲ ਕੇਂਦਰ ਸਰਕਾਰ ਵੱਲ ਵੀ ਖੜ੍ਹਾ ਹੋ ਰਿਹਾ ਹੈ, ਜਿਸ ਵੱਲੋਂ ਇਹੋ ਜਿਹੇ ਸ਼ੋਸ਼ਣ ਨੂੰ ਰੋਕਣ ਦੇ ਕਈ ਤਰ੍ਹਾਂ ਦੇ ਦਾਅਵੇ ਅਤੇ ਵਾਅਦੇ ਕੀਤੇ ਜਾ ਰਹੇ ਨੇ, ਪਰ ਅਸਲ ਵਿੱਚ ਇਹਨਾਂ ਦਾਅਵਿਆਂ ਅਤੇ ਵਾਅਦਿਆਂ ਦਾ ਮੇਲ ਜ਼ਿੰਦਗੀ ਪੱਧਰ ਉੱਤੇ ਨਜ਼ਰ ਨਹੀਂ ਆ ਰਿਹਾ।